SarDarni Voice 2.5 YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਮਾਂ ਵਿਹੂਣੇ। ਬੈਂਕ ਦੇ ਵੱਡੇ ਦਰਵਾਜ਼ੇ ਰਾਹੀਂ ਮੈਂ ਅੰਦਰ ਲੰਘ ਹਾਲ ਵਿੱਚ ਆ ਗਿਆ। ਮਲਹੋਤਰਾ ਸਾਹਮਣੇ ਬੈਠਾ ਦਿਸਿਆ। ਉਸ ਅੱਗੇ ਵੱਡਾ ਸਾਰਾ ਰਜਿਸਟਰ ਪਿਆ ਸੀ, ਜਿਸ ਵਿੱਚ ਉਹ ਸਿਰ ਝੁਕਾਈ ਕੁਝ ਲਿਖ ਰਿਹਾ ਸੀ। ਉਸ ਨੂੰ ਦੂਰੋਂ ਵੇਖ ਕੇ ਮੈਂ ਆਪਣਾ ਮੂੰਹ ਲਮਕਾ ਲੰਬਾ ਕਰ ਲਿਆ। "ਮਲਹੋਤਰਾ ਸਾਹਿਬ, ਨਮਸਕਾਰ।" ਮੇਰੀ ਆਵਾਜ਼ ਸੁਣ ਕੇ ਉਸ ਨੇ ਸਿਰ ਚੁੱਕ ਕੇ ਮੇਰੇ ਵੱਲ ਵੇਖਿਆ। ਫੇਰ ਉਹ ਆਪਣੀ ਸੀਟ ਤੋਂ ਉੱਠ ਖੜੋਤਾ। "ਬੜਾ ਮਾੜਾ ਹੋਇਆ ਮਲਹੋਤਰਾ ਸਾਹਿਬ," ਮੈਂ ਆਵਾਜ਼ ਨੂੰ ਦੁਖੀ ਬਣਾਉਂਦਿਆਂ ਕਿਹਾ। ਮੇਰੀ ਗੱਲ ਸੁਣ ਉਹ ਕੁਝ ਨਹੀਂ ਬੋਲਿਆ, ਬੱਸ ਕੁਝ ਪਲਾਂ ਲਈ ਬਿੱਟ-ਬਿੱਟ ਮੇਰੇ ਵੱਲ ਦੇਖਦਾ ਰਿਹਾ। "ਇਹ ਕਿਵੇਂ ਹੋਇਆ?" ਮੈਂ ਉਸੇ ਤਰ੍ਹਾਂ ਉਦਾਸ ਲਹਿਜੇ ਨਾਲ ਉਸ ਨੂੰ ਦੂਜਾ ਸਵਾਲ ਕੀਤਾ। "ਨਹੀਂ, ਗੱਲ ਤਾਂ ਕੋਈ ਖਾਸ ਨਹੀਂ। ਪਹਿਲਾਂ ਤਾਪ ਚੜ੍ਹਿਆ ਸੀ, ਜਿਹੜਾ ਵਿਗੜ ਕੇ ਟਾਈਫਾਈਡ ਬਣ ਗਿਆ। ਬਹੁਤਰਾ ਇਲਾਜ ਕਰਵਾਇਆ, ਪਰ ਤਾਪ ਟੁੱਟਿਆ ਹੀ ਨਹੀਂ।" ਤੇ ਫੇਰ ਇਹ ਕਹਿੰਦਿਆਂ ਉਸ ਦਾ ਚਿਹਰਾ ਇੰਜ ਹੋ ਗਿਆ ਜਿਵੇਂ ਉਹ ਰੋ ਦੇਣਾ ਚਾਹੁੰਦਾ ਹੋਵੇ। "ਮਲਹੋਤਰਾ ਸਾਹਿਬ, ਇਹ ਤਾਂ ਸੱਚਮੁੱਚ ਹੀ ਮਾੜੀ ਗੱਲ ਹੋ ਗਈ। ਪਤਨੀ ਦੇ ਸਵਰਗਵਾਸ ਹੋਇਆਂ ਤਾਂ ਬੰਦਾ ਪੂਰਾ ਟੁੱਟ ਜਾਂਦਾ, ਉਹ ਵੀ ਫੇਰ ਉਮਰ 40 ਦੀ ਹੀ ਹੋਵੇ।" "ਠੀਕ ਹੈ ਭਾਈ, ਵਕਤ ਪਿਆ ਤਾਂ ਹਰ ਇੱਕ ਨੇ ਟੁਰ ਜਾਣਾ, ਪਰ ਅਜੇ ਉਹਦੇ ਜਾਣ ਦਾ ਵੇਲਾ ਥੋੜ੍ਹੀ ਆਇਆ ਸੀ।" ਮਲਹੋਤਰਾ ਨੂੰ ਢਾਰਸ ਬੰਨ੍ਹਦਿਆਂ ਮੈਂ ਇੱਕ ਲੰਬਾ ਭਾਸ਼ਣ ਝਾੜ ਸੁੱਟਿਆ। ਮਲਹੋਤਰਾ ਮੇਰੇ ਵੱਲ ਦੇਖਦਾ ਰਿਹਾ, ਪਰ ਕੁਝ ਬੋਲਿਆ ਨਾ। "ਹੋਰ ਬਬਲੂ ਤੇ ਗੁੱਡੀ ਕਿਵੇਂ ਨੇ?" ਮੈਂ ਗੱਲ ਬਦਲਦਿਆਂ ਕਿਹਾ। "ਠੀਕ ਨੇ ਵਿਚਾਰੇ, ਮਾਂ ਵਿਹੂਣੇ ਹੋ ਗਏ।" ਮਲਹੋਤਰਾ ਨੇ ਆਪਣੇ ਦੋਵਾਂ ਬੱਚਿਆਂ ਬਾਰੇ ਕਿਹਾ। ਕੁਝ ਚਿਰ ਇੱਧਰ-ਉੱਧਰ ਦੀਆਂ ਗੱਲਾਂ ਚੱਲਦੀਆਂ ਰਹੀਆਂ। ਫੇਰ ਉਸ ਕੋਲੋਂ ਵਿਦਾ ਲੈ ਕੇ ਮੈਂ ਚੈੱਕ ਜਮ੍ਹਾਂ ਕਰਾਉਣ ਲਈ ਕਾਊਂਟਰ ਦੇ ਵੱਲ ਟੁਰ ਪਿਆ। ਮਲਹੋਤਰਾ ਨੂੰ ਤਾਂ ਮੈਂ ਕਦੀ ਵੀ ਨਹੀਂ ਸੀ ਜਾਣਨਾ। ਜੇ ਕਿਤੇ ਉਸ ਦਾ ਮੁੰਡਾ ਸਾਡੇ ਸਕੂਲ ਨਾ ਪੜ੍ਹਦਾ ਹੁੰਦਾ ਤੇ ਛਮਾਹੀ ਇਮਤਿਹਾਨ ਵਿੱਚ ਹਿਸਾਬ 'ਚ ਫੇਲ੍ਹ ਨਾ ਹੁੰਦਾ। ਉਸ ਵੇਲੇ ਮੈਂ ਛੇਵੀਂ ਜਮਾਤ ਨੂੰ ਪੜ੍ਹਾਉਂਦਾ ਸੀ। ਮਲਹੋਤਰਾ ਆਇਆ ਤਾਂ ਪ੍ਰਿੰਸੀਪਲ ਨੂੰ ਮਿਲਣ ਸੀ, ਪਰ ਉਸ ਘੱਲ ਦਿੱਤਾ ਮੇਰੇ ਕੋਲ। ਮਲਹੋਤਰਾ ਨੂੰ ਮੁੰਡੇ ਲਈ ਹਿਸਾਬ ਦੇ ਟਿਊਟਰ ਦੀ ਲੋੜ ਸੀ। ਉਹਨਾਂ ਦਿਨਾਂ ਵਿੱਚ ਮੇਰਾ ਹੱਥ ਬਹੁਤ ਤੰਗ ਸੀ। ਉਸ ਮੈਨੂੰ ਹਿਸਾਬ ਪੜ੍ਹਾਉਣ ਲਈ ਕਿਹਾ। ਇੱਕ ਵਾਰੀ ਮਨ 'ਚ ਆਇਆ ਵੀ ਕਿ ਹਿਸਾਬ ਤਾਂ ਮੇਰਾ ਵਿਸ਼ਾ ਨਹੀਂ, ਪਰ ਫੇਰ ਆਪੇ ਹੀ ਕੁੰਡੀ ਖੁੱਲ੍ਹ ਗਈ। ਉਸ ਦੇ ਮੁੰਡੇ ਨਾਲੋਂ ਤਾਂ ਮੈਨੂੰ ਵੱਧ ਸਵਾਲ ਆਉਂਦੇ ਨੇ, ਆਪੇ ਪੜ੍ਹਾ ਦਿਆਂਗਾ। ਘਰੋਂ ਪਹਿਲਾਂ ਹੀ ਪੰਜ-ਛੇ ਸਵਾਲ ਹੱਲ ਕਰਕੇ ਲੈ ਜਾਇਆ ਕਰੂੰ। ਇਹ ਸੋਚ ਕੇ ਮੈਂ ਪਲ ਵਿੱਚ ਬਬਲੂ ਨੂੰ ਪੜ੍ਹਾਉਣ ਲਈ ਹਾਮੀ ਭਰ ਦਿੱਤੀ। ਗੱਲ 700 ਰੁਪਏ ਵਿੱਚ ਤੈਅ ਹੋਈ। ਮਲਹੋਤਰਾ ਇੱਕ ਗੰਦੇ ਜਿਹੇ ਮੁਹੱਲੇ ਵਿੱਚ ਰਹਿੰਦਾ ਸੀ। ਘਰ ਦਾ ਰਹਿਣ-ਸਹਿਣ ਵੀ ਬੱਸ ਇਵੇਂ ਸੀ। ਕੁਝ ਦਿਨਾਂ ਵਿੱਚ ਹੀ ਮੈਨੂੰ ਉਹਦੇ ਘਰ ਦੇ ਮਾਹੌਲ ਦਾ ਪਤਾ ਲੱਗ ਗਿਆ। ਮਲਹੋਤਰਾ ਜਿੰਨਾ ਸਨਕੀ, ਉਸ ਦੀ ਪਤਨੀ ਓਨੀ ਹੀ ਜ਼ਿਆਦਾ ਆਜ਼ਾਦ ਖ਼ਿਆਲਾਂ ਦੀ ਸੀ। ਉਸ ਦੀਆਂ ਗੱਲਾਂ ਤੋਂ ਲੱਗੇ ਕਿ ਕਿਸੇ ਵੱਡੇ ਘਰੋਂ ਸੀ। ਪਤਾ ਨਹੀਂ ਮਲਹੋਤਰਾ ਜਿਹੇ ਬੰਦੇ ਨਾਲ ਕਿਵੇਂ ਬੰਨ੍ਹੀ ਗਈ।
ਮੈਂ ਉਹਨਾਂ ਦੇ ਮੁੰਡੇ ਨੂੰ ਇੱਕ ਘੰਟਾ ਪੜ੍ਹਾਉਂਦਾ। ਉਹ ਰੋਜ਼ ਮੈਨੂੰ ਚਾਹ ਦਾ ਕੱਪ ਬਣਾ ਦਿੰਦੀ ਅਤੇ ਨਾਲ ਬਿਸਕੁਟ ਵੀ। ਪਰ ਮਲਹੋਤਰਾ ਨੂੰ ਇਹ ਸਭ ਚੰਗਾ ਨਾ ਲੱਗਦਾ। ਜੇ ਉਸਦੀ ਪਤਨੀ 2 ਮਿੰਟਾਂ ਲਈ ਵੀ ਕਿਤੇ ਮੇਰੇ ਕੋਲ ਬੈਠ ਜਾਂਦੀ ਤਾਂ ਉਹ ਆਲੇ-ਦੁਆਲੇ ਘੁੰਮਦਾ ਰਹਿੰਦਾ। ਸਾਡੀ ਹਰ ਗੱਲ ਨੂੰ ਸ਼ੱਕ ਦੇ ਕੰਨਾਂ ਨਾਲ ਸੁਣਦਾ। ਫਿਰ ਹੌਲੀ-ਹੌਲੀ ਮੈਨੂੰ ਉਹਨਾਂ ਦੋਵਾਂ ਦੇ ਸੁਭਾਵਾਂ ਦਾ ਪਤਾ ਲੱਗ ਗਿਆ। ਮੈਂ ਵੇਖਦਾ ਕਿ ਕਿਸੇ ਛੋਟੀ ਜਿਹੀ ਗੱਲ ਨੂੰ ਲੈ ਕੇ ਕਦੇ-ਕਦਾਈਂ ਉਹਨਾਂ ਦਾ ਬੋਲ-ਬੁਲਾਰਾ ਵੀ ਹੋ ਜਾਂਦਾ।
ਮੈਨੂੰ
ਸਾਹਮਣੇ ਵੇਖ ਕੇ ਪਤਨੀ ਤਾਂ ਭਾਵੇਂ ਸ਼ਰਮ ਦੀ ਮਾਰੀ ਕੁਝ ਨਾ ਕਹਿੰਦੀ, ਪਰ ਮਲਹੋਤਰਾ ਇਸ ਦੀ ਕੋਈ ਪਰਵਾਹ ਨਾ ਕਰਦਾ। ਪਤਨੀ ਦਾ ਮਾਨਸਿਕ ਸਤਰ ਜਿੰਨਾ ਉੱਚਾ ਸੀ, ਮਲਹੋਤਰਾ ਉਸਦੇ ਬਿਲਕੁਲ ਵੀ ਤੁੱਲ ਨਹੀਂ ਸੀ। ਉਸਦਾ ਖ਼ਿਆਲ ਸੀ ਕਿ ਬੰਦੇ ਨੂੰ ਓਨੇ 'ਚ ਹੀ ਰਹਿਣਾ ਚਾਹੀਦਾ ਹੈ ਜਿੰਨੇ ਨਾਲ ਉਹਦਾ ਕੰਮ ਸਰ ਜਾਵੇ। ਮੈਂ 5-6 ਮਹੀਨੇ ਟਿਊਸ਼ਨ ਪੜ੍ਹਾਈ। ਬਬਲੂ ਛੇਤੀ ਛੇਵੀਂ ਵਿੱਚੋਂ ਪਾਸ ਕਰ ਗਿਆ। ਮਲਹੋਤਰਾ ਦੀ ਪਤਨੀ ਨੇ ਮੈਨੂੰ 1 ਕਿੱਲੋ ਵਾਲਾ ਮਠਿਆਈ ਦਾ ਡੱਬਾ ਦਿੱਤਾ, ਜਦੋਂ ਕਿ ਮਲਹੋਤਰਾ ਨੂੰ ਇਹ ਵੀ ਚੰਗਾ ਨਹੀਂ ਲੱਗਿਆ। ਪਹਿਲੀ ਵਾਰੀ ਮਲਹੋਤਰਾ ਨੂੰ ਮਿਲ ਕੇ ਜਦੋਂ ਮੈਂ ਬੈਂਕ 'ਚੋਂ ਬਾਹਰ ਨਿਕਲਿਆ ਤਾਂ ਮਨ ਬਹੁਤ ਭਾਰਾ-ਭਾਰਾ ਲੱਗਾ। ਉਸਦੀ ਔਰਤ ਦੀ ਸ਼ਕਲ ਵਾਰ-ਵਾਰ ਅੱਖਾਂ ਸਾਹਮਣੇ ਆਈ, ਜਿਸ ਨੇ ਕਿੰਨੀ ਵਾਰੀ ਮੈਨੂੰ ਚਾਹ ਪਿਲਾਈ ਸੀ। ਇੱਕ ਵਾਰੀ ਤਾਂ ਇਹ ਸੋਚ ਮਨ ਵਿੱਚ ਆਈ ਕਿ ਚੰਗਾ ਹੋਇਆ ਮਰ ਕੇ ਵਿਚਾਰੀ ਦਾ ਅਜਿਹੇ ਸਨਕੀ ਬੰਦੇ ਕੋਲੋਂ ਖਹਿੜਾ ਛੁੱਟਿਆ। ਪਰ ਫਿਰ ਉਸਦੇ ਬੱਚਿਆਂ ਦਾ ਖ਼ਿਆਲ ਆਉਂਦਿਆਂ ਜੀਅ ਖ਼ਰਾਬ ਹੋ ਗਿਆ। ਹੌਲੀ-ਹੌਲੀ ਦਿਨ ਲੰਘਦਿਆਂ ਮਲਹੋਤਰਾ ਦੀ ਪਤਨੀ ਦੀ ਗੱਲ ਮਨੋਂ ਨਿਕਲ ਗਈ। ਪਰ ਫਿਰ ਅਗਲੇ ਮਹੀਨੇ ਮੈਨੂੰ ਤਨਖ਼ਾਹ ਦਾ ਚੈੱਕ ਜਮ੍ਹਾਂ ਕਰਾਉਣ ਲਈ ਬੈਂਕ ਜਾਣਾ ਪਿਆ। ਬੈਂਕ ਦਾ ਵੱਡਾ ਦਰਵਾਜ਼ਾ ਲੰਘ ਕੇ ਹਾਲ ਵਿੱਚ ਮਲਹੋਤਰਾ ਦੇ ਮੇਜ਼ ਵੱਲ ਨਜ਼ਰ ਚਲੀ ਗਈ। ਉਹ ਕੁਰਸੀ ਦੀ ਬੈਕ ਨੂੰ ਪਿੱਠ ਲਾਈ ਵਿਹਲਾ ਬੈਠਾ ਸੀ। ਇਨਸਾਨੀ ਫਿਤਰਤ ਮੁਤਾਬਕ ਮੈਂ ਆਪਣਾ ਚਿਹਰਾ ਫਿਰ ਪਹਿਲਾਂ ਵਾਂਗ ਢਿੱਲਾ ਕਰ ਲਿਆ। ਮਲਹੋਤਰਾ ਨੂੰ ਵੇਖ ਉਹਦੀ ਪਤਨੀ ਦਾ ਖ਼ਿਆਲ ਆਇਆ। ਮਨ ਆਪੇ ਕਹਿਣ ਲੱਗਾ, ਵਿਚਾਰੇ ਦੀ ਤਰੀਮਤ ਟੁਰ ਗਈ, ਕਿੰਨਾ ਦੁਖੀ ਹੋਵੇਗਾ ਇਹ। ਫਿਰ ਬੱਚੇ। ਮਲਹੋਤਰਾ ਸਾਹਿਬ, ਨਮਸਤੇ। ਮੈਂ ਮਨ ਵਿੱਚ ਆਏ ਵਿਚਾਰਾਂ ਨੂੰ ਰੋਕ ਉਸਦੀ ਕੁਰਸੀ ਦੇ ਨੇੜੇ ਜਾ ਕੇ ਨਮਸਤੇ ਕਹੀ। ਭਾਵੇਂ ਉਹਦੀ ਪਤਨੀ ਗੁਜ਼ਰਿਆਂ ਇੱਕ ਮਹੀਨੇ ਤੋਂ ਉੱਪਰ ਹੋ ਗਿਆ ਸੀ, ਪਰ ਮਲਹੋਤਰਾ ਤਾਂ ਵੀ ਮੈਨੂੰ ਉਹ ਦੁਖੀ ਬੰਦਾ ਲੱਗਾ ਜਿਹੜਾ ਮੈਂ ਪਿਛਲੇ ਮਹੀਨੇ ਦੇਖਿਆ ਸੀ। ਫਿਰ ਉਸ ਦੇ ਦੁੱਖ ਵਿੱਚ ਸ਼ਰੀਕ ਹੋਣ ਲਈ ਮੈਨੂੰ ਆਪਣਾ ਚਿਹਰਾ ਦੁਖੀ ਤੇ ਗੰਭੀਰ ਬਣਾਉਣਾ ਪਿਆ। ਮੈਂ ਦੋਵਾਂ ਬੱਚਿਆਂ ਬਾਰੇ ਪੁੱਛਿਆ। ਮਲਹੋਤਰਾ ਇਸ ਦੇ ਜਵਾਬ ਵਿੱਚ ਕੁਝ ਨਹੀਂ ਬੋਲਿਆ, ਪਰ ਅਚਾਨਕ ਉਸਦੇ ਮੂੰਹੋਂ ਨਿਕਲਿਆ, "ਤੁਹਾਨੂੰ ਪਤਾ ਨਹੀਂ, ਮੇਰੀ ਪਤਨੀ ਦਾ ਸਵਰਗਵਾਸ ਹੋ ਗਿਆ?" "ਹਾਂ ਮਲਹੋਤਰਾ ਸਾਹਿਬ, ਬਹੁਤ ਦੁੱਖ ਦੀ ਗੱਲ ਹੈ। ਬੱਚੇ ਮਾਂ ਵਿਹੂਣੇ ਹੋ ਗਏ," ਮੈਂ ਜਵਾਬ ਦਿੱਤਾ। ਕੁਝ ਚਿਰ ਇੱਧਰ-ਉੱਧਰ ਦੀਆਂ ਗੱਲਾਂ ਚੱਲਦੀਆਂ ਰਹੀਆਂ। ਮੈਂ ਉਸ ਕੋਲੋਂ ਵਿਦਾ ਲੈ ਕੇ ਚੈੱਕ ਜਮ੍ਹਾਂ ਕਰਵਾਉਣ ਲਈ ਕਾਊਂਟਰ ਵੱਲ ਟੁਰ ਪਿਆ।
ਹੁਣ ਹਰ ਮਹੀਨੇ ਇਸੇ ਤਰ੍ਹਾਂ ਹੁੰਦਾ। ਜਦੋਂ ਮੈਂ ਮਲਹੋਤਰਾ ਸਾਹਮਣੇ ਹੁੰਦਾ ਤਾਂ ਉਹ ਮੇਰੇ ਨਾਲ ਪਤਨੀ ਦੀ ਸਵਰਗਵਾਸ ਹੋਣ ਵਾਲੀ ਗੱਲ ਜ਼ਰੂਰ ਕਰਦਾ ਅਤੇ ਮੇਰਾ ਵੀ ਉਹੀ ਜਵਾਬ ਹੁੰਦਾ, "ਹਾਂ ਮਲਹੋਤਰਾ ਸਾਹਿਬ, ਤੁਸੀਂ ਪਿਛਲੇ ਮਹੀਨੇ ਵੀ ਦੱਸਿਆ ਸੀ।" ਇਹ ਕਹਿ ਕੇ ਮੈਂ ਆਪਣਾ ਚਿਹਰਾ ਬਦੋ-ਬਦੀ ਦੁਖੀ ਕਰ ਲੈਂਦਾ। ਫਿਰ ਰਸਮੀ ਤੌਰ 'ਤੇ ਗੱਲਾਂ ਹੁੰਦੀਆਂ, ਕੁਝ ਮਲਹੋਤਰਾ ਸਾਹਿਬ ਦੀ ਪਤਨੀ ਬਾਰੇ ਅਤੇ ਕੁਝ ਉਸ ਦੀ ਕੁੜੀ ਬਾਰੇ। ਮੈਂ ਉਸ ਨੂੰ ਨਸੀਹਤ ਦਿੰਦਾ ਕਿ ਕੁੜੀ ਸਿਆਣੀ ਹੋ ਗਈ ਹੈ, ਧਿਆਨ ਰੱਖੇ, ਪਿੱਛੇ ਇਕੱਲੀ ਘਰ 'ਚ ਰਹਿੰਦੀ ਹੈ। ਇਉਂ ਹੀ ਕਈ ਮਹੀਨੇ ਲੰਘ ਗਏ। ਜਦੋਂ ਵੀ ਮੈਂ ਉਸ ਸਾਹਮਣੇ ਹੋਵਾਂ, ਪਤਨੀ ਦੇ ਟੁਰ ਜਾਣ ਦੀ ਗੱਲ ਕਰਨੀ ਨਾ ਭੁੱਲੇ, ਜਿਵੇਂ ਉਸ ਦੀ ਮੌਤ ਬਾਰੇ ਪਹਿਲੀ ਵਾਰੀ ਦੱਸ ਰਿਹਾ ਹੋਵੇ। ਕੁਝ ਮਹੀਨੇ ਬਾਅਦ ਤਾਂ ਹਾਲਤ ਇਹ ਹੋ ਗਈ ਕਿ ਮੈਂ ਬੈਂਕ ਤਾਂ ਜਾਣਾ, ਪਰ ਉਸ ਕੋਲੋਂ ਬਚ ਕੇ ਨਿਕਲਣਾ ਚਾਹਾਂ। ਜੇ ਕਦੇ ਉਹ ਮਿਲ ਵੀ ਪਵੇ ਤਾਂ ਪਤਾ ਨਹੀਂ ਕਿਉਂ ਮੇਰਾ ਮਨ ਸੱਚਮੁੱਚ ਹੀ ਦੁੱਖ ਨਾਲ ਭਰ ਜਾਵੇ, ਉਸ ਦੀ ਪਤਨੀ ਦਾ ਚਿਹਰਾ ਅੱਖਾਂ ਸਾਹਮਣੇ ਘੁੰਮਣ ਲੱਗੇ। ਫਿਰ ਬੱਚਿਆਂ ਦਾ ਖ਼ਿਆਲ ਆਵੇ ਤਾਂ ਆਪੇ ਮਲਹੋਤਰਾ ਨਾਲ ਹਮਦਰਦੀ ਜਾਗ ਪਵੇ। ਸੋਚਾਂ, ਕਿਵੇਂ ਕਰਦਾ ਹੋਵੇਗਾ ਇਹ ਵਿਚਾਰਾ। ਕੁੜੀ ਵੱਡੀ ਹੁੰਦੀ ਜਾ ਰਹੀ ਹੈ, ਫਿਰ ਮੁੰਡਾ ਵੀ ਇਕੱਲਾ ਹੈ। ਇਸ ਦੇ ਬੈਂਕ ਆਇਆਂ ਬੱਚੇ ਕਿਵੇਂ ਰਹਿੰਦੇ ਹੋਣਗੇ? ਅਜਿਹੇ ਕਿੰਨੇ ਸਵਾਲ ਦਿਮਾਗ਼ ਵਿੱਚ ਆ ਵੜਨ, ਪਰ ਇਹਨਾਂ ਨਾਲ ਮਨ ਨੂੰ ਤਸੱਲੀ ਵੀ ਹੋਵੇ ਕਿ ਚਲੋ ਹੋਰ ਤਾਂ ਗੱਲਾਂ ਨਾਲ ਮੈਂ ਕਿਸੇ ਦਾ ਥੋੜ੍ਹਾ ਬਹੁਤਾ ਦੁੱਖ ਤਾਂ ਵੰਡਦਾ ਹੀ ਹਾਂ, ਇਹ ਵੀ ਪੁੰਨ ਦਾ ਹੀ ਕੰਮ ਹੈ। ਅਗਲੇ ਮਹੀਨੇ ਮੈਂ ਫੇਰ ਚੈੱਕ ਜਮ੍ਹਾਂ ਕਰਵਾਉਣ ਗਿਆ। ਹਾਲ ਦਾ ਦਰਵਾਜ਼ਾ ਲੰਘਦਿਆਂ ਸਾਹਮਣੇ ਬੈਠੇ ਮਲਹੋਤਰਾ 'ਤੇ ਨਜ਼ਰ ਪਈ। ਉਸ ਦਿਨ ਬੈਂਕ ਵਿੱਚ ਬਹੁਤ ਭੀੜ ਸੀ। DDA ਦੇ ਫਲੈਟਾਂ ਲਈ ਫਾਰਮ ਜਮ੍ਹਾਂ ਹੋ ਰਹੇ ਸਨ। ਲੰਮੀਆਂ-ਲੰਮੀਆਂ ਕਤਾਰਾਂ ਅਤੇ ਉਸ ਵਿੱਚ ਖੜ੍ਹੇ ਗੱਪਾਂ ਮਾਰਦੇ ਲੋਕ। ਮਲਹੋਤਰਾ ਵਿਹਲਾ ਬੈਠਾ ਸੀ। "ਨਮਸਤੇ ਮਲਹੋਤਰਾ ਸਾਹਿਬ।" ਬਾਹਰੋਂ ਭਾਵੇਂ ਮੈਂ ਸੋਹਣੇ ਮੂਡ ਨਾਲ ਆਇਆ ਸੀ, ਪਰ ਉਸ ਨੂੰ ਸਾਹਮਣੇ ਦੇਖ ਕੇ ਹਰ ਵਾਰੀ ਵਾਂਗ ਮੂੰਹ ਢਿੱਲਾ ਕਰਨਾ ਪਿਆ, ਕਿਉਂਕਿ ਮੇਰੇ ਸਾਹਮਣੇ ਉਹ ਦੁਖੀ ਬੰਦਾ ਬੈਠਾ ਸੀ ਜਿਸ ਦੀ ਪਤਨੀ ਮਰ ਗਈ ਸੀ। ਫਿਰ ਇਸੇ ਦੇ ਦੁੱਖ ਵਿੱਚ ਸ਼ਰੀਕ ਹੋਣਾ ਕਿਸੇ ਦੇ ਦੁੱਖ ਵਿੱਚ ਸ਼ਰੀਕ ਹੋਣਾ ਇਨਸਾਨੀਅਤ ਵੀ ਸੀ। "ਹੋਰ ਮਲਹੋਤਰਾ ਸਾਹਿਬ, ਬਬਲੂ ਤੇ ਗੁੱਡੀ ਕਿਵੇਂ ਨੇ?" ਇਹ ਕਹਿੰਦਿਆਂ ਮੇਰੇ ਮਨ ਸਾਹਮਣੇ ਦੋ ਮਾਂ ਵਿਹੂਣੇ ਬੱਚੇ ਆ ਗਏ, ਜਿਹੜੇ ਛੋਟੀ ਉਮਰੇ ਇਕੱਠੇ ਹੋ ਘਰ ਦਾ ਸਾਰਾ ਭਾਰ ਭਾਰੀ ਚੁੱਕੀ ਖੜ੍ਹੇ ਸਨ। "ਠੀਕ ਨੇ।" ਇਹ ਕਹਿੰਦਿਆਂ ਮਲਹੋਤਰਾ ਸਾਹਿਬ ਦੀ ਆਵਾਜ਼ ਵਿੱਚ ਅੱਜ ਬਹੁਤ ਠਹਿਰਾਅ ਸੀ। "ਸੱਚਮੁੱਚ ਬਹੁਤ ਦੁੱਖ ਹੁੰਦਾ ਹੈ ਮਲਹੋਤਰਾ ਸਾਹਿਬ, ਜਦੋਂ ਵੀ ਮੈਂ ਤੁਹਾਨੂੰ ਮਿਲਦਾ ਹਾਂ।" ਮੈਂ ਹਮਦਰਦੀ ਜਤਾਉਂਦਿਆਂ ਕਿਹਾ। ਮੈਂ ਜਾਣ-ਬੁੱਝ ਕੇ ਚਿਹਰੇ ਨੂੰ ਬਹੁਤ ਦੁਖੀ ਬਣਾ ਰੱਖਿਆ ਸੀ ਅਤੇ ਆਵਾਜ਼ ਨੂੰ ਬਹੁਤ ਭਾਰੀ। ਭਾਵੇਂ ਮਲਹੋਤਰਾ ਦੀ ਪਤਨੀ ਗੁਜ਼ਰਿਆਂ ਵਰ੍ਹਾ ਹੋ ਚੱਲਿਆ ਸੀ, ਪਰ ਮੇਰੇ ਮਨ 'ਚ ਇੱਕੋ ਗੱਲ ਕਿ ਬੰਦਾ ਕਦੋਂ ਆਪਣਿਆਂ ਨੂੰ ਭੁੱਲਦਾ ਹੈ। ਇਸ ਦੇ ਦਿਲੋਂ ਪਤਨੀ ਦੀ ਮੌਤ ਦਾ ਸੱਲ ਥੋੜ੍ਹੇ ਹੀ ਮਿਟਿਆ ਹੋਣਾ। ਹਰ ਰੋਜ਼ ਯਾਦ ਕਰਦਾ ਹੋਣੈ ਉਸਨੂੰ। ਹੋਰ ਕਿਵੇਂ ਕੱਟਦੀ ਐ ਮਲਹੋਤਰਾ ਸਾਹਿਬ? ਤੁਹਾਨੂੰ ਦੇਖ ਕੇ ਤਾਂ ਸੱਚਮੁੱਚ ਹਰ ਵਾਰ ਮਨ ਖ਼ਰਾਬ ਹੁੰਦੈ। ਮੈਂ ਤਾਂ ਬੋਲੀ ਜਾਵਾਂ, ਪਰ ਮਲਹੋਤਰਾ ਦਾ ਚਿਹਰਾ ਪਹਿਲਾਂ ਵਾਂਗ ਉਦਾਸ ਨਾ ਸੀ। ਫੇਰ ਮੇਰੀ ਗੱਲ ਹਰ ਵਾਰੀ ਵਾਂਗ ਮੁੜ ਬੱਚਿਆਂ 'ਤੇ ਜਾ ਪਹੁੰਚੀ। "ਬੱਚਿਆਂ ਨੂੰ ਤਾਂ ਬਹੁਤ ਔਖਾ ਹੁੰਦਾ ਹੋਣਾ ਤੁਹਾਡੇ ਬੈਂਕ ਆਇਆਂ। ਇਕੱਲੇ ਜੋ ਰਹਿ ਜਾਂਦੇ ਹੋਣਗੇ।" "ਭਈ ਮਾਂ ਵਿਹੂਣੇ ਜੋ ਹੋਏ, ਫੇਰ ਕਰਨ ਵੀ ਕੀ?" "ਨਹੀਂ ਨਹੀਂ, ਇੰਜ ਨਾ ਕਹੋ ਭਾਈ ਸਾਹਿਬ। ਹੁਣ ਉਹ ਪਹਿਲਾਂ ਵਾਲੀ ਗੱਲ ਨਹੀਂ ਰਹੀ। ਸ਼ਾਇਦ ਤੁਹਾਨੂੰ ਪਤਾ ਨਹੀਂ, ਮੈਂ ਦੂਜਾ ਵਿਆਹ ਕਰਵਾ ਲਿਆ।" ਇੰਨਾ ਕਹਿ ਮਲਹੋਤਰਾ ਟਹਿਕਦਾ ਹੋਇਆ ਆਪਣੇ ਵਿਆਹ ਦੀ ਕਹਾਣੀ ਦੱਸਣ ਲੱਗਾ ਕਿ ਵਿਆਹ ਕਿਵੇਂ ਹੋਇਆ ਅਤੇ ਵਹੁਟੀ ਕਿਹੋ ਜਿਹੀ ਹੈ। ਪਰ ਮੈਨੂੰ ਤਾਂ ਜਿਵੇਂ ਇਸ ਤੋਂ ਅੱਗੇ ਕੁਝ ਸੁਣਾਈ ਹੀ ਨਾ ਦੇਵੇ। ਹਾਲ ਵਿੱਚ ਲੱਗੀਆਂ ਲੰਬੀਆਂ-ਲੰਬੀਆਂ ਕਤਾਰਾਂ ਦੇ ਸ਼ੋਰ ਵਿੱਚ ਉਸਦੀ ਆਵਾਜ਼ ਗੁਆਚੀ ਜਾਵੇ ਅਤੇ ਮਾਂ ਵਿਹੂਣੇ ਬੱਚੇ ਮੇਰੀਆਂ ਅੱਖਾਂ ਸਾਹਮਣੇ ਖੜ੍ਹੇ ਡੁਸਕੀ ਜਾਣ। Thank you. Please like, share and subscribe.